ਦੇਖੋ, ਛੋਟੇ ਬੱਚਿਆਂ ਨੂੰ ਖੁੱਲੇ ਛੱਡੇ ਹੋਏ ਆ ਬੱਚੇ। ਇਹਨਾਂ ਬਾਰੇ ਆਪਾਂ ਪਾਈਏ ਚਾਨਣਾ ਬਾਈ ਪਹਿਲਾਂ ਤਾਂ ਕੱਟੀਆਂ ਬਾਰੇ ਦੱਸੋ।
ਹਾਂਜੀ, ਇਹ ਵੀਰੇ ਆਪਣੇ ਬਾਜ ਦੀਆਂ ਨੇ ਦੋਵੇਂ ਧੀਆਂ।
ਦੋਵੇਂ ਹੀ?
ਹਾਂ, ਇੱਕ ਬੁਰੀ ਮੱਝ ਦੀ ਆ, ਇੱਕ ਆਪਣੀ ਦੂਜੀ ਬਾਈ ਵਾਲੀ ਮੱਝ ਦੀ ਆ, ਤੇ ਇਹ ਦੋਨੇ ਧੀਆਂ ਇਹਦੀਆਂ ਨੇ।
ਜੀ ਜੀ ਬਾਈ, ਠੀਕ ਹੈ। ਕਿੰਨੀ ਕਿੰਨੀ ਉਮਰ ਹੋ ਗਈ ਬਾਈ ਇਹਨਾਂ ਦੀ?
ਇਹ ਬਾਈ 6 ਮਹੀਨਿਆਂ ਦੀਆਂ ਨੇ।
ਜੀ
ਹਾਂ, ਹਜੇ ਫੀਡ ਕੋਈ ਸ਼ੁਰੂ ਨਹੀਂ ਕਰੀ ਇਹਨਾਂ ਦੀ, ਇੱਧਰ ਉੱਧਰ ਤੁਰੇ ਫਿਰਦੇ ਆ ਤੇ ਹੁਣ ਇਹਨਾਂ ਨੂੰ ਫੀਡ ਮੰਗਾ ਕੇ ਸ਼ੁਰੂ ਕਰ ਦਾਂਗੇ।
ਠੀਕ ਹੈ ਜੀ ਬਾਈ।
ਤੇ ਥੋੜੀ ਜਿਹੀ ਇੱਕ ਪ੍ਰੋਬਲਮ ਆ ਗਈ ਸੀ ਇਹਨਾਂ ਨੂੰ, ਉਹਦੇ ਕਰਕੇ ਆਪਾਂ ਨਾ ਕੁਝ ਬੱਚੀਆਂ ਲਿਆਏ ਸੀ ਰੱਖਣ ਨੂੰ, ਪਰ ਉਹ ਆਪਾਂ ਨੂੰ ਸੈੱਟ ਨਹੀਂ ਆਇਆ।
ਹਾਂਜੀ ਜੀ ਬਾਈ।
ਉਹਨਾਂ ਦੇ ਕਾਰਨ ਇਹਨਾਂ ਦੀ ਚਿੱਚੜ ਬਹੁਤ ਹੋ ਗਈ ਸੀ।
ਜੀ
ਇਹਨਾਂ ਦੇ ਟੀਕੇ ਟੂਕੇ ਲਵਾਏ ਆ, ਜਿਹਦੇ ਕਰਕੇ ਥੋੜੀ ਜਿਹੀ ਇਹਨਾਂ ਨੇ ਗਰਮਾਇਸ਼ ਵੀ ਮੰਨੀ ਆ ਤੇ ਦਵਾਈਆਂ ਕਾਫੀ ਲਾਉਣੀਆਂ ਪਈਆਂ।
ਠੀਕ ਹੈ, ਠੀਕ ਹੈ,
ਪ੍ਰੋਬਲਮ ਇਹ ਆ ਗਈ ਸੀ। ਇਹ ਆਪਣੇ ਝੋਟੇ ਦੀਆਂ ਨੇ ਦੋਨੇ।
ਠੀਕ ਹੈ। ਇਹ ਤੁਸੀਂ ਨਾ ਗੱਲ ਕਰ ਰਹੇ ਆਪਾਂ ਵੀ ਦੋਵੇਂ ਕੱਟੀਆਂ ਖੁੱਲੀਆਂ ਛੱਡੀਆਂ ਵਾਂਗਾ, ਖੁੱਲੀਆਂ ਛੱਡਣ ਦਾ ਕੀ ਕਰਨਾ ਫਾਇਦਾ ਹੈਗਾ ਇਹਨਾਂ?
ਹਾਂਜੀ ਵੀਰ ਜੀ, ਖੁੱਲੀਆਂ ਦਾ। ਹਾਂਜੀ ਵੀਰ ਜੀ, ਗਰੋਥ ਬਹੁਤ ਆ ਜਾਨਵਰ ਦੀ, ਕੱਚਾ ਥਾਂ ਬਾਈ ਜੀ, ਉਹ ਪਾਣੀ ਪਿਆ ਉਧਰ।
ਜੀ ਬਾਈ, ਆਪਦੀ ਮਰਜ਼ੀ ਨਾਲ ਪਾਣੀ ਪੀਣਾ।
ਹੁਣ ਜਦੋਂ ਇਹਨਾਂ ਨੇ ਪਾਣੀ ਪੀਣਾ ਹੋਇਆ, ਮਰਜ਼ੀ ਨਾਲ ਪਾਣੀ ਪੀਣਾ, ਜਿੱਥੇ ਜੀ ਕਰਨਾ ਉੱਥੇ ਬਹਿਣਾ, ਜਦੋਂ ਜੀ ਕਰਨਾ ਖੜਨਾ, ਖੁੱਲੀਆਂ ਰਹਿਣਾ ਸਾਰਾ ਦਿਨ ਇਹਨਾਂ ਨੇ।
ਜੀ ਬਾਈ, ਬਿਲਕੁਲ ਜੀ ਬਾਈ, ਠੀਕ ਹੈ।
ਤੇ ਬਾਕੀ ਹੋਰ ਆ, ਸੁਭਾਅ ਬਹੁਤ ਠੰਡਾ ਰਹਿੰਦਾ ਖੁੱਲੇ ਜਾਨਵਰ ਦਾ।
ਹਾਂ, ਤੁਸੀਂ ਦੇਖ ਲਿਓ, ਬਿਲਕੁਲ ਫਰੈਂਡਲੀ ਹੈ ਨਾ ਨੇੜੇ।
ਹਾਂ ਹਾਂਜੀ ਹਾਂ।